ਗੁਰੂ ਮਹਾਰਾਜ ਦੀ ਪਵਿੱਤਰ ਗੋਦ ਦੇ ਵਿੱਚ ਬੈਠੀ ਸੰਗਤ ਨੂੰ ਫਤਿਹ ਅਰਜ ਕਰਦੇ ਆਂ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਮਝ ਨਹੀਂ ਆਉਂਦੀ ਕਿੱਥੋਂ ਸ਼ੁਰੂ ਕਰਾਂ ਕਿਉਂਕਿ ਜ਼ਿੰਦਗੀ ਦੇ ਵਿੱਚ ਕਦੇ ਸੋਚਿਆ ਹੀ ਨਹੀਂ ਸੀਗਾ ਵੀ ਆਹ ਦਿਨ ਵੀ ਆਊਗਾ ਉਹ ਇੰਨਾ ਰੰਗਲਾ ਸੱਜਣ ਸਾਡਾ ਛੋਟਾ ਭਰਾ ਇੰਨੀ ਛੇਤੀ ਸਾਨੂੰ ਸਾਰਿਆਂ ਨੂੰ ਛੱਡ ਕੇ ਚਲ ਜਾਊਗਾ ਜਿਸ ਦਿਨ ਉਹਦੀ ਖਬਰ ਮਿਲਦੀ ਆ ਮੌਤ ਦੀ ਉਸ ਦਿਨ ਵੀ ਜਿਹੜਾ ਪਿੰਡ ਵੜਨ ਨੂੰ ਜੀ ਨਹੀਂ ਸੀ ਕਰਦਾ ਪਰ ਅੱਜ ਵੀ ਜਿਹੜਾ ਇੱਥੇ ਬਹੁਤ ਵੱਡੇ ਜਿਗਰੇ ਦੇ ਨਾਲ ਆਏ ਆ ਕਿਉਂਕਿ ਉਹਦਾ ਪਿਆਰ ਇੰਨਾ ਹੈ ਦਿਨ ਰਾਤ ਜਿੱਥੇ ਪਰਿਵਾਰ ਨੂੰ ਉਹਦਾ ਘਾਟਾ ਪਿਆ ਪਿੰਡ ਨੂੰ ਘਾਟਾ ਪਿਆ ক্রিকেট ਨੂੰ ਘਾਟਾ ਪਿਆ ਕਬੱਡੀ ਨੂੰ ਘਾਟਾ ਪਿਆ ਇੱਕ ਕਮੈਂਟੇਟਰ ਦਾ ਘਾਟਾ ਤਾਂ ਪਿਆਈ ਪਿਆ ਇੱਕ ਚੰਗੇ ਇਨਸਾਨ ਦਾ ਘਾਟਾ ਪਿਆ ਉਹ ਕਦੇ ਵੀ ਨਹੀਂ ਪੂਰਾ ਹੋਣੀ ਕਿਉਂਕਿ ਲੱਖੀ ਜਿਹਨੂੰ ਵੀ ਮਿਲਦਾ ਸੀਗਾ ਉਹਨੂੰ ਆਪਣਾ ਹੀ ਬਣਾ ਲੈਂਦਾ ਸੀ ਆ ਜਿੰਨੇ ਵੀ ਬੰਦੇ ਆਪਾਂ ਬੈਠੇ ਆ ਜਿਹਨੂੰ ਵੀ ਮਿਲਿਆ ਹਰ ਇੱਕ ਨਾਲ ਹਰ ਇੱਕ ਬੰਦਾ ਇਹੀ ਸੋਚਦਾ ਯਾਰ ਵੀ ਉਹ ਮੇਰੇ ਨੇੜੇ ਸੀਗਾ ਦੂਜਾ ਬੰਦਾ ਸੋਚਦਾ ਨਹੀਂ ਉਹ ਮੇਰੇ ਜ਼ਿਆਦਾ ਨੇੜੇ ਸੀਗਾ ਇਸ ਤਰ੍ਹਾਂ ਦੇ ਇਨਸਾਨ ਬਹੁਤ ਘੱਟ ਹੁੰਦੇ ਜਿਹੜੇ ਹਰ ਇੱਕ ਨੂੰ ਆਪਣਾ ਬਣਾਉਣ ਬੰਦੇ ਦੀ ਚੜ੍ਹਾਈ ਹੁੰਦੀ ਹੈ ਕਿਸੇ ਇੱਕ ਖੇਤਰ ਦੇ ਵਿੱਚ ਹੁੰਦੀ ਹੈ ਕਿਸੇ ਖੇਡ ਦੇ ਵਿੱਚ ਹੁੰਦੀ ਹੈ ਪਰ ਲੱਖੀ ਵੀ ਦੋ ਖੇਡਾਂ ਦੇ ਵਿੱਚ ਚੜਾਈ ਸੀਗੀ ਉਹ ਕਬੱਡੀ ਦਾ ਕਮੈਂਟੇਟਰ ਬੜਾ ਵਧੀਆ ਸੀਗਾ ਉਹ ਕ੍ਰਿਕਟ ਦਾ ਬੜਾ ਵਧੀਆ ਕਮੈਂਟੇਟਰ ਸੀਗਾ ਦੋ ਖੇਡਾਂ ਨੂੰ ਘਾਟਾ ਪੈਣਾ ਇਹ ਬਹੁਤ ਮੈਂ ਸਮਝਦਾ ਵੀ ਨੁਕਸਾਨ ਆਏ ਸਾਡੇ ਪੰਜਾਬ ਦਾ ਨੁਕਸਾਨ ਹੈ ਲੱਖੀ ਵਰਗੇ ਨੌਜਵਾਨ ਮਾਮਾ ਨਿਤ ਨਹੀਂ ਜਾਂਦੀਆਂ ਪਹਿਲਾਂ ਦੱਸਿਆ ਗਿਆ ਵੀ ਛੋਟੇ ਹੁੰਦੇ ਨੂੰ ਗਰਾਊਂਡ ਦੇ ਨਾਲ ਜੋੜਿਆ ਉਹਨੇ ਪਾਣੀ ਪਲਾਉਣ ਤੋਂ ਸ਼ੁਰੂ ਕੀਤਾ ਗਰਾਊਂਡ ਦੀ ਸੇਵਾ ਤੋਂ ਸ਼ੁਰੂ ਕੀਤਾ 15 16 ਸਾਲ ਦੀ ਉਮਰ ਦੇ ਵਿੱਚ ਉਹਨੇ ਇੰਨਾ ਕੁ ਪਿਆਰ ਕਮਾ ਲਿਆ ਵੀ ਤੁਸੀਂ ਦੇਖ ਲਓ ਵੀ ਹਜੇ ਤੱਕ ਵੀ ਅਰਦਾਸ ਵੀ ਹੋ ਗਈ ਹਜੇ ਤੱਕ ਵੀ ਜਿਹੜੀ ਸੰਗਤ ਆ ਉਹਨੂੰ ਪਿਆਰ ਕਰਨ ਵਾਲੀ ਉਹ ਆ ਰਹੀ ਹੈ ਗੱਲ ਚੱਲੀ ਮਾੜੇ ਸਿਸਟਮ ਦੀ ਬਿਲਕੁਲ ਇਦਾਂ ਹੀ ਹੋਇਆ ਕਿਉਂਕਿ ਲਾਪਰਵਾਹੀ ਜਦੋਂ ਕੀਤੀ ਜਾਂਦੀ ਹੈ ਕਿਸੇ ਡਾਕਟਰਾਂ ਵੱਲੋਂ ਜਾਂ ਉਹਨਾਂ ਦੇ ਸਟਾਫ ਵੱਲੋਂ ਉਹਨਾਂ ਤਾਂ ਚਲੋ 2-4 ਮਿੰਟ ਦੀ ਲਾਪਰਵਾਹੀ ਘੰਟੇ ਦੀ ਹੋਗੀ ਤੇ ਪਰਿਵਾਰ ਜਦੋਂ ਕਹਿੰਦੇ ਹੁੰਦੇ ਵੀ ਮੈਂ ਫੇਸਬੁੱਕ ਤੇ ਸੁਣ ਰਿਹਾ ਸੀ ਜਦੋਂ ਇਸ ਤਰ੍ਹਾਂ ਦੀ ਕੋਈ ਕੈਰ ਦੀ ਮੌਤ ਹੁੰਦੀ ਆ ਇਸ ਤਰ੍ਹਾਂ ਦਾ ਸਾਡਾ ਕੋਈ ਨੌਜਵਾਨ ਭਰਾ ਚਲਿਆ ਜਾਂਦਾ ਤਾਂ ਪਰਿਵਾਰ ਜਿਹੜਾ 80 ਸਾਲ ਪਿੱਛੇ ਚਲਿਆ ਜਾਂਦਾ ਤੇ ਉਹ ਘਾਟਾ ਨਹੀਂ ਕਦੇ ਪੂਰਾ ਹੁੰਦਾ ਸੋ ਬੇਨਤੀ ਇਹੀ ਹੈ ਵੀ ਸਾਰੇ ਆਪਣਾ ਧਿਆਨ ਰੱਖੋ ਟੂਰਨਾਮੈਂਟ ਕਮੇਟੀਆਂ ਵੀ ਆਈਆਂ ਮੈਂ ਤੇ ਹਰ ਰੋਜ਼ ਟੂਰਨਾਮੈਂਟਾਂ ਤੇ ਵੀ ਇਹੀ ਬੇਨਤੀ ਕਰਦਾ ਵੀ ਇਹ ਟੂਰਨਾਮੈਂਟ ਵੀ ਜਿਹੜੇ ਆਪਾਂ ਸਮੇਂ ਸਿਰ ਸਮਾਪਤ ਕਰਿਆ ਕਰੀਏ ਕਿਉਂਕਿ ਸਾਡਾ ਕੰਮ ਕੀ ਹੁੰਦਾ ਜਦੋਂ ਸਾਨੂੰ ਪਿਆਰ ਮਿਲਣ ਲੱਗ ਜਾਂਦਾ ਤਾਂ ਫਿਰ ਸਾਨੂੰ ਪਰਿਵਾਰ ਜਾਂ ਸਾਡੇ ਰਿਸ਼ਤੇਦਾਰ ਨਹੀਂ ਸਾਨੂੰ ਉਹਨੇ ਜ਼ਰੂਰੀ ਹੁੰਦੇ ਜਿੰਨੇ ਸਾਨੂੰ ਸਾਡੇ ਟੂਰਨਾਮੈਂਟ ਜ਼ਰੂਰੀ ਹੁੰਦੇ ਆ ਜਾਂ ਸਾਡਾ ਉਹਨਾਂ ਦੇ ਨਾਲ ਕਮੇਟੀਆਂ ਦੇ ਨਾਲ ਜਾਂ ਨਗਰਾਂ ਦੇ ਨਾਲ ਸਾਡਾ ਪਿਆਰ ਹੀ ਇੰਨਾ ਬਣ ਜਾਂਦਾ ਤਾਂ ਸਾਨੂੰ ਜਾਣਾ ਹੀ ਪੈਂਦਾ ਚਾਹੇ ਅਸੀਂ ਜਿੰਨੇ ਵੀ ਮਰਜੀ ਬਿਮਾਰ ਹੋਈਏ ਕਈ ਦਫਾ ਦੇਖਿਆ ਵੀ ਲੱਖੀ ਨੇ ਇਹ ਕਹਿਣਾ ਬਾਈ ਮੇਰੀ ਸਿਹਤ ਨਹੀਂ ਠੀਕ ਪਰ ਮੈਂ ਫੇਰ ਵੀ ਆਇਆ ਮੇਰਾ ਪਿਆਰ ਇਹ ਕਮੇਟੀਆਂ ਦੇ ਨਾਲ ਬਾਈ ਇਦਾਂ ਸਾਨੂੰ ਕਰਨਾ ਪੈਂਦਾ ਸੋ ਲੱਖੀ ਦਾ ਘਾਟਾ ਕਬੱਡੀ ਜਗਤ ਨੂੰ ਕ੍ਰਿਕਟ ਜਗਤ ਨੂੰ ਕਦੇ ਵੀ ਨਹੀਂ ਪੂਰਾ ਹੋਣਾ ਇਕੱਲੇ ਇਹ ਪੰਜਾਬ ਹਰਿਆਣਾ ਹਿੰਦੁਸਤਾਨ ਤੱਕ ਹਿਮਾਚਲ ਤੱਕ ਇਸ ਸੀਮਤ ਨਹੀਂ ਪੂਰੇ ਵਰਲਡ ਦੇ ਵਿੱਚ ਜਿੱਥੇ ਵੀ ਕਬੱਡੀ ਨੂੰ ਪਿਆਰ ਕਰਨ ਵਾਲੇ ਬੈਠੇ ਆ ਤਉ ਲੱਖੀ ਦੇ ਲਈ ਇਹੋ ਅਰਦਾਸ ਕਰਦੇ ਆ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਆਪ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇਵੇ ਤੇ ਮੈਂ ਇਹੋ ਦਿਲੋਂ ਅਰਦਾਸ ਕਰਦਾ ਕਿਉਂਕਿ ਲੱਖੀ ਅਕਸਰ ਗੱਲਾਂ ਕਰਦਾ ਹੁੰਦਾ ਸੀ ਇਹ ਛੇਵੇਂ ਪਾਤਸ਼ਾਹ ਦੀ ਧਰਤੀ ਆ ਮੀਰੀ ਪੀਰੀ ਦੇ ਮਾਲਕਾਂ ਦੀ ਧਰਤੀ ਆ ਇਹ ਕਿਉਂਕਿ ਉਹ ਜਦੋਂ ਵੀ ਗੱਲ ਕਰਦਾ ਉਹਨੇ ਪੱਗ ਬੰਨਣੀ ਬਾਈ ਤੂੰ ਵੀ ਪੱਗ ਬੰਨਿਆ ਕਰ ਮੈਂ ਮੈਂ ਵੀ ਮਹਾਰਾਜ ਨੇ ਕਿਰਪਾ ਕਰਨੀ ਆ ਪੱਗ ਬੰਨਿਆ ਕਰੂੰਗਾ ਉਹਦੇ ਦਿਲ ਦੇ ਵਿੱਚ ਇੱਕ ਸੀਗੀ ਵੀ ਮੈਂ ਅਮਰਤ ਛਕਾਂ ਮੈਂ ਗੁਰੂ ਆਲਾ ਬਣਾ ਤੇ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸਾਰੀ ਸੰਗਤ ਦੇ ਵਿੱਚ ਔਰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦੇ ਅੱਗੇ ਹੋਰ ਅਰਦਾਸ ਕਰਦਾ ਵੀ ਉਹ ਦੀ ਮਨੋ ਕਾਮਨਾ ਜਿਹੜੀ ਉਹ ਕਿਉਂਕਿ ਜਦੋਂ ਕੋਈ ਵੀ ਬੰਦਾ ਇਹ ਸੋਚਦਾ ਵੀ ਮੈਂ ਅੰਮ੍ਰਿਤ ਛਕਣਾ ਮੈਂ ਗੁਰੂ ਆਲਾ ਬਣਨਾ ਤਾਂ ਉਹਦੀ ਜਿਹੜੀ ਇੱਛਾ ਉਹ ਗੁਰੂ ਮਹਾਰਾਜ ਆਪ ਪੂਰੀ ਕਰਦੇ ਆ ਤੇ ਮੇਰੀ ਦਿਲੋਂ ਇਹ ਅਰਦਾਸ ਆ ਵੀ ਸੱਚੇ ਪਾਤਸ਼ਾਹ ਆਉਣ ਵਾਲੇ ਸਮੇਂ ਦੇ ਵਿੱਚ ਉਹਦੀ ਇਹ ਇੱਛਾ ਜਿਹੜੀ ਆ ਉਹਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੱਥੇ ਭੇਜ ਕੇ ਉਹ ਪੂਰੀ ਕਰਨ ਤੇ ਪਿੱਛੇ ਪਰਿਵਾਰ ਨੂੰ ਜਿਹੜਾ ਭਾਣਾ ਮੰਨਦਾ ਬਲ ਬਖਸ਼ਣ ਸਾਰੇ ਸਾਖ ਸਬੰਦੀਆਂ ਦਾ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ ਬੋਲਦਿਆਂ ਤੋਂ ਕੁਝ ਗਲਤ ਬੋਲਾ ਗਿਆ ਹੋਵੇ ਤਣ ਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ